ਅੱਜ ਯਾਦ ਰੱਖਿਓ, ਸਭ ਤੋਂ ਵੱਡੀ ਕੁਰਹਿਤ, ਉਂਝ ਰਹਿਤਨਾਮੇ 'ਚ ਨਹੀਂ ਲਿਖਿਆ ਕੁਰਹਿਤ, ਰਹਿਤਨਾਮੇ 'ਚ ਆ ਚਾਰ ਹੀ ਕੁਰਹਿਤਾਂ ਲਿਖੀਆਂ ਨਾ, ਵੀ ਕੁੱਠਾ ਮਾਸ, ਕੇਸਾਂ ਦੀ ਬੇਅਦਬੀ, ਅਸੀਂ ਪਰ ਤਨ ਸੰਗ ਤੇ ਤਮਾਕੂ, ਇਹੀ ਸ਼ਬਦ ਵਰਤੇ ਆ। ਪਰ ਗੁਰਮੁਖੋ, ਜਦੋਂ ਅਸੀਂ ਪਾਠ ਕਰਨਾ ਗੁਰੂ ਗ੍ਰੰਥ ਸਾਹਿਬ ਜੀ ਦਾ, ਇਹਦੇ ਵਿੱਚ ਮਹਾਰਾਜ ਜੀ ਨੇ ਜਿੰਨਾ ਪਾਪ ਪਰਾਏ ਤਨ ਦੇ ਨੇੜੇ ਜਾਣ ਦਾ ਹੈ, ਇੰਨਾ ਹੀ ਪਾਪ ਪਰਾਈ ਨਿੰਦਿਆ ਕਰਨ ਦਾ। ਆਪ ਜੀ ਜਿੰਨਾ ਪਾਠ ਕਰੋ ਗੁਰੂ ਗ੍ਰੰਥ ਸਾਹਿਬ 'ਚ, ਜ਼ਿਆਦਾਤਰ ਜਿੱਥੇ ਪਰ ਤਨ ਆਵੇਗਾ, ਉੱਥੇ ਪਰ ਨਿੰਦਾ ਦਾ ਜ਼ਿਕਰ ਗੁਰਦੇਵ ਜ਼ਰੂਰ ਕਰਨਗੇ। ਅਸੀਂ ਪਾਠ ਕਰਨੇ ਆ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ, ਅੱਗੇ ਨਿੰਦਿਆ ਸ਼ਬਦ ਹੈ, ਪਰ ਦਾਰਾ ਨਿੰਦਿਆ ਰਸ ਰਚਿਆ, ਰਾਮ ਭਗਤ ਨੇ ਕੀਨੀ। ਮਹਾਰਾਜ ਕਹਿੰਦੇ ਆ, ਪਰ ਤੇਰਿਆ ਰੂਪ ਨਾ ਪੇਖੈ ਨੇਤਰ, ਤੇ ਇਹਦੇ ਵਿੱਚ ਹੀ ਮਹਾਰਾਜ ਕਹਿੰਦੇ ਆ, ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਮੇਰੀ ਇੱਕ ਬੇਨਤੀ ਹੈ ਜੀ, ਅੱਜ ਇੰਨਾ ਕੁ ਪ੍ਰਚਲਨ ਹੋ ਚੁੱਕਾ ਹੈ, ਤੇ ਇਹ ਅੱਜ ਨਹੀਂ, ਉਦੋਂ ਵੀ ਸੀ, ਪਰ ਅੱਜ ਲੋਕਾਂ ਕੋਲ ਸਿਸਟਮ ਇਹੋ ਜਿਹਾ ਬਣ ਚੁੱਕਾ ਹੈ ਕਿ ਹਰ ਇੱਕ ਦੇ ਜੇਬ 'ਚ ਫੋਨ ਹੈ, ਹਰ ਬੰਦਾ ਜੱਜ ਬਣ ਕੇ ਦੂਜਿਆਂ ਬਾਰੇ ਫੈਸਲੇ ਦੇ ਰਿਹਾ। ਜੱਜ ਬਣਨ ਲਈ ਕਿੰਨਾ ਸਮਾਂ ਲੱਗਦਾ ਹੈ ਜੀ? ਕਿੰਨੀ ਪੜ੍ਹਾਈ ਕਰਨ ਤੋਂ ਬਾਅਦ ਬੰਦਾ ਜੱਜ ਬਣਦਾ, ਜੱਜ ਬਣਨ ਤੋਂ ਬਾਅਦ ਉਹ ਫਿਰ ਕੇਸ ਆਵੇ ਤੇ ਕਿੰਨੀ ਸਟੱਡੀ ਕਰਕੇ ਫੈਸਲੇ ਦਿੰਦਾ ਇਮਾਨਦਾਰ ਜੱਜ। ਤੇ ਆਪਾਂ ਕੀ ਦੇਖਣੇ ਪਏ ਹਾਂ? ਇਹ ਕਿੱਡੀ ਵੱਡੀ ਕੁਰੀਤੀ ਹੈ ਸਮਾਜ ਵਿੱਚ। ਅੱਜ ਹਰ ਬੰਦਾ ਕੈਮਰੇ ਲਾ ਕੇ ਜੀਵਨ ਵਾਲਿਆਂ ਦੇ ਵੀ ਫੈਸਲੇ ਸੁਣਾਉਂਦਾ ਪਿਆ। ਇਹ ਹੈ ਕੌੜਾ ਸੱਚ। ਮੈਂ ਆਪ ਨੂੰ ਬੇਨਤੀ ਕਰਾਂਗਾ ਕਿ ਬਾਬਾ ਸ਼ਾਮ ਸਿੰਘ ਜੀ ਨੇ 70 ਸਾਲ ਦੇ ਕਰੀਬ ਦਰਬਾਰ ਸਾਹਿਬ ਕੀਰਤਨ ਕੀਤਾ ਹੈ। ਜਿਹੜੀ ਦਰਬਾਰ ਸਾਹਿਬ ਅੱਜ ਵੀ ਅੰਮ੍ਰਿਤ ਵੇਲੇ ਦੇ ਆਸਾ ਕੀ ਵਾਰ ਤੋਂ ਪਹਿਲੀ ਚੌਕੀ ਹੈ ਦੁਪਹਿਰੇ ਦੀ, ਇਹ ਗੁਰੂ ਕਾਲ 'ਚ ਨਹੀਂ ਸੀ। ਇਹ ਚੌਕੀ ਬਾਬਾ ਸ਼ਾਮ ਸਿੰਘ ਜੀ ਨੇ ਆਰੰਭ ਕੀਤੀ ਸੀ। ਗੁਰਮੁਖੋ, ਉਹਨਾਂ ਮਹਾਂਪੁਰਖਾਂ ਦੇ ਇੱਕ ਪਾਸੇ ਮੋਢੇ ਤੇ ਪਿੱਛੇ ਹੁੰਦਾ ਸੀ ਸਰੰਦਾ, ਤੇ ਦੂਜੇ ਪਾਸੇ ਉਹਨਾਂ ਨੇ ਮੋਢੇ ਦੇ ਵਿੱਚ ਇੱਕ ਝੋਲੀ, ਆ ਜਿਹੜੀ ਅਜੇ ਖਾਦ ਨਹੀਂ ਮਾਰਦੇ ਪਿੰਡਾਂ 'ਚ ਮਾਰਦੇ ਝੋਲੀ ਪਾ ਕੇ, ਝੋਲੀ ਤੇ ਝੋਲੀ ਦੇ ਵਿੱਚ ਖੁਰਪਾ ਹੁੰਦਾ ਸੀ। ਉਹ ਜਦੋਂ ਕੀਰਤਨ ਕਰਦੇ ਸਨ, ਜਿਵੇਂ ਹੁਣ ਦਰਸ਼ਨੀ ਡਿਉਢੀ ਦਾ ਕਿਵਾੜ ਖੁੱਲਦਾ ਤੇ ਅਸੀਂ ਦੇਖਨੇ ਆ ਕਿ ਅੱਗੇ ਸੰਗਤ ਬੈਠੀ ਸੁਖਮਨੀ ਸਾਹਿਬ ਦਾ ਪਾਠ ਰਾਤ ਕਰ ਰਹੇ ਨੇ, ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ। ਬਾਬਾ ਸ਼ਾਮ ਸਿੰਘ ਜੀ ਨੇ ਜਿੱਥੇ ਅੰਦਰ ਹਾਜ਼ਰੀ ਭਰੀ ਦਰਬਾਰ ਸਾਹਿਬ ਵਿੱਚ, ਉੱਥੇ 70 ਸਾਲ ਦੇ ਕਰੀਬ ਹੀ ਉਹ ਦਰਸ਼ਨੀ ਡਿਉਢੀ ਦੇ ਸਾਹਮਣੇ ਕਿਵਾੜ ਖੁੱਲਣ ਤੋਂ ਪਹਿਲਾਂ ਬੈਠੇ ਹੁੰਦੇ ਸਨ ਤੇ 70 ਸਾਲ ਇੱਕ ਸ਼ਬਦ ਉਹ ਰੋਜ਼ਾਨਾ ਇਹੀ ਪੜ੍ਹਦੇ ਸਨ ਕਿ ਦਰ ਮਨ ਦੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ। 70 ਸਾਲ ਇਸ ਸ਼ਬਦ ਨੂੰ ਗਾਇਨ ਕੀਤਾ ਉਹਨਾਂ ਨੇ। ਪਿਆਰਿਓ, ਫਿਰ ਦੁਪਹਿਰੇ ਦਾ ਕੀਰਤਨ ਕਰਨਾ। ਅੱਜ ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਕਿਤੋਂ ਵੀ ਬਾਹਰੋਂ ਦੇਗ ਨਹੀਂ ਜਾਂਦੀ ਜੀ। ਸਿਰਫ ਇੱਕ ਸਥਾਨ ਹੈ ਬਾਬਾ ਸ਼ਾਮ ਸਿੰਘ ਜੀ ਦਾ, ਜਿਹੜੀ ਅੰਮ੍ਰਿਤ ਵੇਲੇ ਦੀ ਪਹਿਲੀ ਦੇਗ ਹੈ ਉਹ ਬਾਬਾ ਸ਼ਾਮ ਸਿੰਘ ਜੀ ਦੇ ਅਸਥਾਨ ਤੋਂ ਹੁੰਦੀ। ਇਹ ਦੋ ਗੱਲਾਂ ਮੈਂ ਕਈ ਵਾਰੀ ਸੋਚਣਾ, ਇੱਕ ਦੇਗ ਤੇ ਇੱਕ ਦਰਬਾਰ ਸਾਹਿਬ ਦੇ ਅੰਦਰ ਆਇਆ ਪਹਿਲਾ ਗੁਲਦਸਤਾ। ਦੋ ਚੀਜ਼ਾਂ। ਹੁਣ ਬਾਅਦ ਵਿੱਚ ਵੀ ਗੁਲਦਸਤੇ ਆਉਂਦੇ ਨੇ ਨਾ ਜੀ। ਇੱਕ ਗੁਲਦਸਤਾ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਦੀ ਕੋਠੀ ਤੋਂ ਆਉਂਦਾ, ਅੱਜ ਵੀ ਆ ਰਿਹਾ ਜੀ ਉਹ। ਤੇ ਅਸਲ ਵਿੱਚ ਆਮ ਅਸੀਂ ਕਹਿੰਦੇ ਹਾਂ ਜੀ ਉਹ ਭਾਈ ਸਾਹਿਬ ਇਹ ਲੈ ਕੇ ਆਉਂਦੇ ਸਨ ਗੁਲਦਸਤਾ, ਨਹੀਂ, ਇਹਦੇ ਪਿੱਛੇ ਇੱਕ ਕਾਰਨ ਸੀ। ਇੱਕ ਕਿਤਾਬ ਹੈ ਜੀ, ਨਾਮ ਨਾ ਵਿਸਰੈ ਸੰਤ ਪ੍ਰਸਾਦ, ਜੇ ਕਿਸੇ ਨੂੰ ਮਿਲੇ ਜ਼ਰੂਰ ਪੜ੍ਹਿਓ। ਤੇ ਮੈਨੂੰ ਉਸ ਕਿਤਾਬ ਤੇ ਇੰਨਾ ਭਰੋਸਾ ਹੈ ਕਿ ਉਸ ਕਿਤਾਬ ਨੂੰ ਪੜ੍ਹਦਿਆਂ ਪੜ੍ਹਦਿਆਂ ਜਾਂ ਤਾਂ ਬੰਦਾ ਵੈਰਾਗ ਵਿੱਚ ਵਹਿ ਤੁਰੂਗਾ ਜਾਂ ਕਿਤਾਬ ਬੰਦ ਕਰਕੇ ਬਾਣੀ ਪੜ੍ਹਨ ਲੱਗ ਪਏਗਾ। ਉਹਦੀ ਸੰਗਤ ਇੰਨੀ, ਉਹ ਭਾਈ ਸਾਹਿਬ ਦਾ ਨਿੱਜੀ ਜੀਵਨ ਹੈ। ਮੇਰੇ ਮਨ 'ਚ ਵੀ ਸੀ ਵੀ ਅੱਜ ਵੀ ਗੁਲਦਸਤਾ ਆਉਂਦਾ। ਦਰਅਸਲ ਉੱਥੇ ਇਹ ਕਿਤਾਬ ਲਿਖੀ ਹੈ ਬਾਬਾ ਕਰਤਾਰ ਸਿੰਘ ਜੀ ਕਮਾਲੀਏ ਵਾਲਿਆਂ ਨੇ। ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲਿਆਂ ਦੇ ਬੇਟੇ ਸਨ ਬਾਬਾ ਕਰਤਾਰ ਸਿੰਘ ਜੀ, ਪਟਿਆਲੇ ਇਹਨਾਂ ਦਾ ਸਥਾਨ ਸੀ। ਉਹ ਕਹਿੰਦੇ ਨੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਇਹਨਾਂ ਨੂੰ ਕੋਈ ਸੱਜਣ ਆਇਆ ਇਹਨਾਂ ਦਾ ਪ੍ਰੇਮੀ, ਤੇ ਜਦੋਂ ਉਹਨੂੰ ਵਿਦਿਆ ਕਰਨ ਗਏ ਨਾ ਘਰੋਂ, ਉੱਥੇ ਕਹਿੰਦੇ ਜਦੋਂ ਆਪਸ 'ਚ ਗੱਲ 'ਚ ਮਿਲੇ ਤੇ ਉਹਨੇ ਭਾਈ ਸਾਹਿਬ ਜੀ ਨੂੰ ਇੱਕ ਗੱਲ ਕਹੀ ਵੀ ਤੁਸੀਂ ਵੀ ਅਤਰ ਲਾਉਂਦੇ ਹੋ, ਤੁਸੀਂ ਵੀ ਸੁਗੰਧੀ ਲਾਉਂਦੇ ਹੋ। ਭਾਈ ਵੀਰ ਸਿੰਘ ਜੀ ਦੇ ਨੇਤਰ ਭਰ ਆਏ, ਕਹਿੰਦੇ ਮੈਂ ਸੁਗੰਧੀ ਨਹੀਂ ਲਾਉਂਦਾ। ਉਸ ਵਕਤ ਸੁਗੰਧੀ ਅਲੋਪ ਸੀ। ਅਸਲ 'ਚ ਪਿਆਰਿਓ ਸੱਚ ਇਹ ਵੇ, ਜਿੱਥੇ ਨਾਮ ਰਸ ਹੈ ਨਾ, ਉੱਥੇ ਗੁਰਬਾਣੀ ਬਚਨ ਕਰਦੀ ਏ ਕਿ ਨਾਮ ਸੁਗੰਧੀ ਵੀ ਹੈ। ਅੰਦਰ ਮੁਸ਼ਕ ਚ ਘੋਲਿਆ ਕੀਮਤ ਕਹੀ ਨਾ ਜਾਏ। ਭਾਈ ਸਾਹਿਬ ਜੀ ਦੇ ਸਰੀਰ ਦੇ ਵਿੱਚੋਂ ਉਸ ਲਿਖਤ ਮੁਤਾਬਕ ਕਿ ਨਾਮ ਦੀ ਸੁਗੰਧੀ ਆਉਂਦੀ ਸੀ, ਤੇ ਭਾਈ ਸਾਹਿਬ ਨੇ ਉਸ ਦਿਨ ਤੋਂ ਬਾਅਦ ਪ੍ਰਣ ਕਰ ਲਿਆ, ਸੱਚੇ ਪਾਤਸ਼ਾਹ ਤੁਸੀਂ ਰੂਹਾਨੀਅਤ ਦੀ ਸੁਗੰਧੀ ਦਿੱਤੀ, ਮੈਂ ਤੇਰੇ ਸਾਹਮਣੇ ਕੀ ਭੇਟਾ ਲੈ ਕੇ ਜਾਵਾਂ। ਉਸ ਦਿਨ ਫਿਰ ਫੁੱਲਾਂ ਦਾ ਗੁਲਦਸਤਾ ਬਣਾ ਕੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਆਏ। ਉਹ ਗੁਲਦਸਤਾ ਅੱਜ ਤੱਕ ਮੇਰਾ ਖਿਆਲ ਰੋਜ਼ ਆਉਂਦਾ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਬਾਬਾ ਸ਼ਾਮ ਸਿੰਘ ਜੀ ਅੰਦਰ ਕੀਰਤਨ ਕਰਦੇ ਸਨ ਦੁਪਹਿਰੇ ਦਾ। ਉਸ ਤੋਂ ਬਾਅਦ ਕੀ ਹੋਣਾ, ਇੱਕ ਦਿਨ ਸ਼੍ਰੀ ਅਕਾਲ ਤਖਤ